ਕਿਵੇਂ ਕਿਹਾ ਸੀ? ਮੈਂ ਤਾਂ ਤਾਂ ਗੱਲ ਲੁਕੋਈ ਸੀ ਵੀ ਹੌਲੀ ਹੌਲੀ ਸਾਰਾ ਕੁਝ ਠੀਕ ਹੋ। ਸ਼ੁਰੂ ਤੋਂ ਕਿਵੇਂ ਕਿਹਾ ਸੀ?
ਵੀ ਕਮਲੀਏ, ਇਹ ਕੋਈ ਗੱਲ ਦੱਸਣ ਵਾਲੀ ਆ?
ਹੂੰ।
ਚੁੱਪ ਕਰ। ਚੁੱਪ ਕਰ ਜਾ ਉਹਨੇ ਨੂੰ।
ਮੈਂ ਵਿੱਚ ਬੋਲੀ ਜਾਊਂਗੀ ਉਹਨਾਂ ਟਾਈਮ।
ਪ੍ਰੀਤੀ, ਆਪਾਂ ਹੁਣ ਨਹੀਂ ਚੁੱਪ ਰਹਿ ਸਕਦੇ, ਪਾਣੀ ਤਾਂ ਸਿਰ ਉੱਪਰ ਦੀ ਲੰਘ ਗਿਆ, ਤੂੰ ਤਾਂ ਗਿੱਟਾਂ ਤੱਕ ਕੀ ਵਧੂ ਹੈ।
ਏਦੂ ਅੱਗੇ ਕੀ ਵਧੂ?
ਹਾਂ।
ਪੈਰ ਥੱਲੇ ਆ, ਪੈਰ ਥੱਲੇ।
ਕੌਣ?
ਹੱਸਣ ਲੱਗ ਜਾਂਦੀ ਹੈ।
ਚੱਲ।
ਵੀ ਮੇਰੇ ਮੂਹਰੇ ਕੱਪੜੇ ਸਿੱਟ ਤੇ ਹਨਾ, ਕਦੇ ਕੁਛ ਸਿੱਟਤਾ, ਵੀ ਸਾਰਾ ਦਿਨ ਮੈਂ ਭਾਂਡੇ ਮਾਂਜੀ ਜਾਂਦੀ ਆ ਰਸੋਈ ਦੇ ਵਿੱਚ, ਫੇਰ ਸਾਰੇ ਟੱਬਰ ਦੇ ਕੱਪੜੇ ਹੋ ਜਾਂਦੇ ਨੇ, ਝਾੜੂ ਪੋਚਾ ਹੋ ਜਾਂਦਾ।
ਚੱਲ ਮੈਂ ਬੋਲਦੀ ਮੈਂ ਬੋਲਦੀ ਆ।
ਵੀ ਮੈਨੂੰ ਤਾਂ ਨੌਕਰਾਣੀ ਬਣਾ ਕੇ ਰੱਖਿਆ ਹੋਇਆ ਉਹਨਾਂ ਨੇ। ਵੀ ਤੁਸੀਂ ਕਹਿੰਦੇ ਸੀ ਤੂੰ ਕੈਨੇਡਾ ਵਗ ਜੀਗੀ, ਕਿਹੜਾ ਕੈਨੇਡਾ? ਮੈਨੂੰ ਦੱਸ ਪ੍ਰੀਤੀ। ਹੱਸਣ ਲੱਗ ਜਾਂਦੀ ਹੈ।
ਮੈਨੂੰ ਕੀ ਦੱਸਾਂ? ਮੈਂ ਤਾਂ ਪੁੱਛਦੀ ਆ। ਮੈਂ ਦੱਸਾਂਗੀ, ਮੈਂ ਤਾਂ ਪੁੱਛਦੀ ਆ।
ਵੀ ਤੇਰਾ ਕੈਨੇਡਾ ਘਰ ਵਾਲਾ, ਤੇਰਾ ਘਰ ਵਾਲਾ।
ਮੈਂ ਆਏ ਨੂੰ ਹੋ ਗਈ ਸੀ ਉਹਨਾਂ ਨੂੰ।
ਹੂੰ।
ਹੱਥ ਇੱਥੇ ਸੀ। ਭਾਬੀ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਵੀ ਮੈਂ ਗੱਲ ਕਿੱਥੋਂ ਦੱਸਾਂ ਤੁਹਾਨੂੰ, ਕਿਹੜੇ ਮੂੰਹ ਨਾਲ ਦੱਸਾਂ ਮੈਂ।
ਚੱਲ।
ਵੀਡੀਓ ਬੰਦ ਕਰ ਦੋ ਵੀਡੀਓ।
ਚੱਲ।
ਰੋਣ ਵਾਲਾ ਸੀਨ ਕਰਨਾ।
ਹੱਸੀ ਜਾਂਦੀ ਆ, ਰੋਣ ਵਾਲਾ ਸੀਨ ਕਰਨਾ, ਹੱਸੀ ਜਾਂਦੀ ਆ।
ਰੋਨੀ ਆ।
ਚੱਲ ਰੋ, ਪਾਣੀ ਲਿਆਵਾਂ ਅੱਖਾਂ 'ਚ ਪਾਉਣ ਵਾਸਤੇ?
ਉਹ ਕਰਿਓ।
ਕਹਿੰਦੀ ਰੋ।
ਪਾਣੀ ਲਿਆਵਾਂ ਅੱਖਾਂ 'ਚ ਪਾਉਣ ਵਾਸਤੇ ਹੀ ਇਹਦੇ?
ਪਹਿਲਾਂ ਘੱਟ ਉਹ ਕਰਿਓ, ਪਹਿਲਾਂ ਹੌਲੀ ਹੌਲੀ ਰੋਇਓ।
ਕੀ ਕਿਹਾ ਸੀ ਤੈਂ?
ਨਾਲ ਨਾ ਨਾ ਭਾਬੀ, ਠੀਕ ਹੈ।
ਤੈਨੂੰ ਹੀ ਲੱਗਦਾ।
ਹਾਂ, ਨਹੀਂ ਉਹੀ ਕਿਉਂ ਲੱਗਦਾ? 26 ਸਾਲਾਂ ਦੀ ਹੋ ਕੇ ਗਈ ਆ ਸਾਡੇ ਕੋਲੇ, ਕਿਵੇਂ ਤੇਰਾ ਇੱਥੇ ਚਿਹਰਾ ਹੰਸੂ ਹੰਸੂ ਕਰਦਾ ਸੀ।
ਹੂੰ, ਕਹੂੰਗੀ ਕੀ ਮੈਂ?
ਵੀ ਕੀ ਸੋਚਣਗੇ ਵੀ ਅਚਨਚੇਤ ਹੀ ਆ ਗਈ ਵੀ ਦੱਸਿਆ ਫੋਨ ਕੀਤਾ।
ਖੜੀ ਖੜੀ। ਪਾਪਾ ਨੂੰ ਗੋਭੀ ਪੁੱਛ ਲਾ ਮਾੜੀ ਜੀ।
ਭਾਬੀ, ਮੈਂ ਤਾਂ ਬੱਲ
ਬੋਲ।
ਬੱਸ ਤੇ ਬੈਲ ਮਿਕਸ ਕਰ ਗਈ। ਹੁਣ ਬੋਲਦੀ ਆ।
ਨਾ ਸਤਿ ਸ੍ਰੀ ਅਕਾਲ ਤਾਂ ਤੇਰੀ ਠੀਕ ਹੈ, ਸਿਆਣੀ ਬਿਆਣੀ ਹੈ ਤੂੰ, ਬੈਲ ਤੇ ਹੱਥ ਚ ਹੱਸੀ ਜਾਂਦੀ ਆ।
ਬੈਲ ਤੇ ਹੱਥ ਤੱਕ ਚ ਚੱਕ ਚੱਕ ਤੱਕ ਪਤਾ ਨਹੀਂ ਕੀ ਕਹੀ।
ਹੱਸਣਾ ਹੁਣ।
ਨਹੀਂ ਹੱਸਦੀ।
ਨਾ ਕੀ ਦਿਮਾਗ ਖਰਾਬ ਹੋਇਆ?
ਪਹਿਲਾਂ ਮੈਂ ਕਹਿਣਾ।
ਹੱਸੀ ਜਾਂਦੇ ਆ ਉਹਨਾਂ ਨੂੰ, ਖੜ ਜਾ।
ਫਿਰ ਮੈਂ ਝਾਕੀ ਝਾਕੀ ਨਹੀਂ ਮੈਂ
ਬੁੱਲ ਤਾਂ ਤੇਰੇ ਦੰਦ ਤਾਂ ਨਿਕਲ ਹੀ ਜਾਂਦੇ ਨੇ।
ਫਿਰ ਮੈਂ ਤਾਂ ਐਂ ਨੀਵੀਂ ਪਾਈ ਖੜੀ ਆ ਹੁਣ, ਮੇਰੇ ਕੀ ਸਾਰੇ, ਮੈਂ ਤਾਂ ਝਾਕਦੀ ਵੀ ਨੀ ਤੇਰੇ
ਹੁਣ ਅੱਖਾਂ ਤਾਂ ਚੱਲ ਥੱਲੇ ਕਰ ਲੀਆਂ ਤਾਂ ਐਵੇਂ ਬੁੱਲ ਤਾਂ ਤੇਰੇ ਹੱਸੀ ਜਾਂਦੇ ਨੇ, ਉਧਰੋਂ ਦੇਖ ਕੇ ਹੱਸੀ ਨਿਕਲਦੀ ਹੈ ਮੇਰੀ।
ਚੰਗਾ, ਨਹੀਂ ਹੱਸਦੀ।
ਨਾ ਵੀ ਹੱਸੀ ਆਉਂਦੀ ਹੈ ਜਾਣਾ।
ਲੈ।
ਨਾ ਸਤਿ ਸ੍ਰੀ ਅਕਾਲ ਤਾਂ ਠੀਕ ਆ, ਐਡੀ ਵੱਡੀ ਹੋ ਰਹੀ ਐ। ਹੱਸਦੀ ਆ ਜਾਣੇ ਨੂੰ ਪਰਾਂ ਕਰ।
ਇੱਧਰ ਹੋ ਜਾ।
ਉਹਦੀ ਹੱਸ ਪਾਉਂਦੀ ਆ।
ਨਾ ਮੈਂ ਇੱਧਰ ਹੋ ਜਾਂਦੀ ਆ, ਹੁਣ ਬੋਲ।
ਹਾਂ, ਹੁਣ ਇੱਧਰ ਰਹਿ ਤੂੰ।
ਭੁੱਲ ਗਈ।
ਪੇਕੇ ਦੀਆਂ ਰਾਵਾਂ ਤੇ ਆ ਤਾਂ ਗਈ।
ਹਾਂ ਹਾਂ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।